ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾਣਕਾਰੀ ਲਵਾਂਗੇ ਕਿ ਹੁਸੈਨੀ ਯੁੱਧ ਦਾ ਕੀ ਕਾਰਨ ਸੀ, ਕਿਵੇਂ ਹੋਇਆ ਹੁਸੈਨੀ ਯੁੱਧ। ਜਦੋਂ ਰੁਸਤਮ ਖਾਨ ਅਨੰਦਪੁਰ ਸਾਹਿਬ ਤੋਂ ਭੱਜ ਕੇ ਪਿਤਾ ਪਾਸ ਪੁੱਜਾ ਤਾਂ ਦਿਲਾਵਰ ਖਾਨ ਨੂੰ ਬਹੁਤ ਗੁੱਸਾ ਆਇਆ ਅਤੇ ਆਪਣੇ ਪੁੱਤਰ ਦੀ ਬੁਜ਼ਦਿਲੀ ਤੇ ਸ਼ਰਮ ਵੀ ਆਈ। ਉਧਰ ਮੁਗਲ ਬਾਦਸ਼ਾਹ ਪਾਸ ਗੁਰੂ ਜੀ ਦੀ ਨਿੱਤ ਵਧਦੀ ਤਾਕਤ ਦੀਆਂ ਖਬਰਾਂ ਪਹੁੰਚ ਰਹੀਆਂ ਸਨ। ਉਸਨੇ ਆਪਣੇ ਫੌਜਦਾਰਾਂ ਨੂੰ ਕਰੜੇ ਹੁਕਮ ਭੇਜੇ ਕਿ ਆਮ ਸਿੱਖ ਸੰਗਤ ਨੂੰ ਗੁਰੂ ਜੀ ਤੱਕ ਪਹੁੰਚਣ ਤੋਂ ਰੋਕਿਆ ਜਾਵੇ। ਇਸ ਉਦੇਸ਼ ਦੀ ਪੂਰਤੀ ਲਈ ਅਤੇ ਮੁਗਲ ਫੌਜਾਂ ਦੀਆਂ ਪਹਿਲੀਆਂ ਹਾਰਾਂ ਦਾ ਬਦਲਾ ਲੈਣ ਲਈ ਕਾਂਗੜੇ ਦੇ ਮੁਗਲ ਫੌਜਦਾਰ ਨੇ ਆਪਣੇ ਸਭ ਤੋਂ ਬਹਾਦਰ ਅਤੇ ਨਿਪੁੰਨ ਜਰਨੈਲ ਹੁਸੈਨ ਖਾਨ ਨੂੰ ਅਨੰਦਪੁਰ ਤੇ ਚੜ੍ਹਾਈ ਕਰਨ ਲਈ ਭੇਜਿਆ, ਪਰ ਧਨ ਦੀ ਕਮੀ ਹੋਣ ਕਾਰਨ ਹੁਸੈਨ ਖਾਨ ਨੂੰ ਨਾਲੋਂ ਨਾਲ ਪਹਾੜੀ ਰਾਜਿਆਂ ਤੋਂ ਖਿਰਾਜ ਵਸੂਲ ਕਰਨ ਦੀ ਹਦਾਇਤ ਦੇ ਦਿੱਤੀ। ਸ਼ੁਰੂ ਵਿੱਚ ਇਸ ਵਿੱਚ ਇਸ ਗੱਲੋਂ ਉਹ ਕਾਮਯਾਬ ਰਿਹਾ। ਪਹਾੜੀ ਦੀਆਂ ਵਾਦੀਆਂ ਵਿੱਚ ਉਸਨੇ ਬਹੁਤ ਖਰੂਦ ਕੀਤਾ, ਪਰ ਕੋਈ ਰਾਜਾ ਉਸਦੇ ਅੱਗੇ ਨਾ ਅੜਿਆ। ਅਮਰਕੋਟ ਨੂੰ ਉਸਨੇ ਖੂਬ ਲੁੱਟਿਆ ਅਤੇ ਡੜਵਾਲੀਏ ਨੂੰ ਵੀ ਹਾਰ ਦਿੱਤੀ ਅਤੇ ਉਸਦੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ। ਕਾਂਗੜੇ ਦੇ ਰਾਜੇ ਦੇ ਭਰਾ ਕਿਰਪਾਲ ਨੂੰ ਉਸਨੇ ਮੁਹਿੰਮ ਵਿੱਚ ਸ਼ਾਮਿਲ ਕਰ ਲਿਆ। ਪੈਸਾ ਵੀ ਕਾਫੀ ਰਾਜਿਆਂ ਪਾਸੋਂ ਵਸੂਲ ਕਰ ਲਿਆ ਅਤੇ ਲੁੱਟ ਖਸੁੱਟ ਵੀ ਮਚਾਈ ਰੱਖੀ। ਪਰ ਜਦੋਂ ਜਸਵਾਲ ਅਤੇ ਗੁਲੇਰ ਦੇ ਰਾਜਿਆਂ ਨੇ ਉਸ ਨਾਲ ਖਿਰਾਜ ਦੀ ਰਕਮ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹੁਸੈਨ ਖਾਨ ਆਕੜ ਗਿਆ ਅਤੇ ਰਕਮ ਵਿੱਚ ਵਾਧਾ ਕਰਨ ਦੇ ਨਾਲ ਨਾਲ ਉਹਨਾਂ ਦੋਹਾਂ ਰਾਜਿਆਂ ਦੀ ਬੁਰੀ ਤਰ੍ਹਾਂ ਬੇਇੱਜ਼ਤੀ ਕੀਤੀ। ਬਚਿੱਤਰ ਨਾਟਕ ਵਿੱਚ ਗੁਰੂ ਜੀ ਦੇ ਦੱਸਣ ਅਨੁਸਾਰ ਜਦੋਂ ਭੀਮ ਚੰਦ ਅਤੇ ਕਾਂਗੜੇ ਦੇ ਰਾਜੇ ਉਸਦੇ ਨਾਲ ਹੋ ਤੁਰੇ ਤਾਂ ਹੁਸੈਨ ਖਾਨ ਨੇ ਸਮਝਿਆ ਕਿ ਹੁਣ ਉਸ ਅੱਗੇ ਕੋਈ ਟਿਕ ਨਹੀਂ ਸਕਦਾ। ਇਸ ਆਕੜ ਵਿੱਚ ਉਸਨੇ ਗੁਲੇਰ ਅਤੇ ਜਸਵਾਲ ਦੇ ਰਾਜਿਆਂ ਨੂੰ ਬੇਇੱਜ਼ਤ ਕੀਤਾ ਅਤੇ ਕਿਹਾ, ਦਸ ਸਹੰਸ ਅਬ ਹੀ ਕਹਿ ਦੇਹੂੰ, ਨਾਤਰ ਮੀਚ ਮੂੰਡ ਪਰ ਲੈਹੂੰ। ਅਰਥਾਤ ਦਸ ਹਜ਼ਾਰ ਰੁਪਏ ਹੁਣੇ ਹਾਜ਼ਰ ਕਰੋ, ਵਰਨਾ ਤੁਹਾਨੂੰ ਖਤਮ ਕਰਕੇ ਤੁਹਾਡੇ ਸਿਰ ਤੁਹਾਡੇ ਵਾਰਸਾਂ ਨੂੰ ਉਦੋਂ ਮਿਲਣਗੇ ਜਦੋਂ ਉਹ ਦਸ ਹਜ਼ਾਰ ਰੁਪਇਆ ਅਦਾ ਕਰਨਗੇ। ਭੀਮ ਚੰਦ ਅਤੇ ਕਿਰਪਾਲ ਚੰਦ ਦੀ ਯੋਜਨਾ ਇਹ ਸੀ ਕਿ ਗੋਪਾਲ ਚੰਦ ਗੁਲੇਰੀਏ ਅਤੇ ਰਾਮ ਸਿੰਘ ਜਸਵਾਲ ਨੂੰ ਉਸ ਸਮੇਂ ਜਾਂ ਤਾਂ ਮਾਰ ਦਿੱਤਾ ਜਾਵੇ ਜਾਂ ਕੈਦ ਕਰ ਲਿਆ ਜਾਵੇ, ਪਰ ਰਾਮ ਸਿੰਘ ਅਤੇ ਗੋਪਾਲ ਚੰਦ ਕਿਸੇ ਤਰ੍ਹਾਂ ਉੱਥੋਂ ਨਿਕਲ ਆਏ ਅਤੇ ਗੁਲੇਰ ਦੇ ਕਿਲ੍ਹੇ ਵਿੱਚ ਆ ਕੇ ਲੜਾਈ ਦੀ ਤਿਆਰੀ ਕਰਨ ਲੱਗੇ।
ਉਹਨਾਂ ਨੇ ਗੁਰੂ ਸਾਹਿਬ ਨੂੰ ਵੀ ਬੇਨਤੀ ਕੀਤੀ ਕਿ ਹਜ਼ੂਰ ਦੀ ਸਹਾਇਤਾ ਤੋਂ ਬਿਨਾਂ ਉਹ ਕੁਝ ਨਹੀਂ ਕਰ ਸਕਣਗੇ। ਬਚਿੱਤਰ ਨਾਟਕ ਵਿੱਚ ਗੁਰੂ ਸਾਹਿਬ ਨੇ ਦੱਸਿਆ ਹੈ ਕਿ ਹੁਸੈਨ ਖਾਨ ਨੇ ਪੰਦਰਾਂ ਪਹਿਰ ਤੱਕ ਉਹਨਾਂ ਨੂੰ ਘੇਰੀ ਰੱਖਿਆ ਅਤੇ ਰੋਟੀ ਪਾਣੀ ਤੱਕ ਵੀ ਨਾ ਪਹੁੰਚਣ ਦਿੱਤਾ। ਹੁਸੈਨ ਖਾਨ ਅਸਲ ਵਿੱਚ ਚੜ੍ਹ ਕੇ ਗੁਰੂ ਜੀ ਦੇ ਵਿਰੁੱਧ ਆਇਆ ਸੀ, ਇਸ ਲਈ ਗੁਰੂ ਜੀ ਦੀਆਂ ਫੌਜਾਂ ਤਾਂ ਪਹਿਲਾਂ ਹੀ ਤਿਆਰ ਸਨ। ਇਹਨਾਂ ਹਾਲਾਤ ਵਿੱਚ ਹਜ਼ੂਰ ਨੇ ਗੁਲੇਰ ਦੇ ਰਾਜੇ ਦੀ ਬੇਨਤੀ ਪ੍ਰਵਾਨ ਕਰਕੇ ਲਾਲ ਚੰਦ, ਗੰਗਾ ਰਾਮ, ਕਿਰਪਾਲ ਰਾਮ, ਅਗੜੀ ਬਰਾੜ ਅਤੇ ਭਾਈ ਸੰਗਤੀਆ ਵੀ ਦੀ ਕਮਾਨ ਅਧੀਨ ਤਿੰਨ ਸੌ ਘੋੜਸਵਾਰ ਗੁਲੇਰੀਏ ਅਤੇ ਜਸਵਾਲ ਦੀ ਸਹਾਇਤਾ ਲਈ ਭੇਜ ਦਿੱਤੇ। ਬਚਿੱਤਰ ਨਾਟਕ ਅਨੁਸਾਰ ਕਾਂਗੜੇ ਦਾ ਕਿਰਪਾਲ, ਭੀਮ ਚੰਦ ਕਹਿਲੂਰੀਆ, ਹਿੰਮਤ ਕਿੰਮਤ ਹੁਸੈਨ ਖਾਨ ਦੇ ਨਾਲ ਹੋ ਕੇ ਲੜੇ। ਦੂਜੇ ਪਾਸੇ ਗੁਲੇਰ ਦਾ ਗੋਪਾਲ, ਚੰਦੇਲ ਦਾ ਰਾਜਾ ਚੰਦਰ ਅਤੇ ਸਿੱਖ ਫੌਜਾਂ ਸਨ। ਲੜਾਈ ਦੇ ਸ਼ੁਰੂ ਵਿੱਚ ਗੁਲੇਰ ਦੇ ਰਾਜੇ ਗੋਪਾਲ ਅਤੇ ਕਾਂਗੜ ਪਤੀ ਦੇ ਭਰਾ ਕਿਰਪਾਲ ਵਿਚਕਾਰ ਗੜਵੀਂ ਲੜਾਈ ਹੋਈ। ਗੁਰੂ ਜੀ ਨੇ ਉਹਨਾਂ ਦੋਹਾਂ ਵਿਚਕਾਰ ਹੋਈ ਲੜਾਈ ਨੂੰ ਦੋ ਮਸਤ ਹਾਥੀਆਂ ਦੀ ਅਤੇ ਸ਼ੇਰ ਅਤੇ ਬੱਬਰ ਸ਼ੇਰ ਵਿਚਕਾਰ ਲੜਾਈ ਦਾ ਮੁਕਾਬਲਾ ਕੀਤਾ ਹੈ। ਕਿਰਪਾਲ ਦੀ ਸਹਾਇਤਾ ਲਈ ਹਿੰਮਤ, ਕਿੰਮਤ ਅਤੇ ਕੇਸਰੀ ਸਿੰਘ ਦਾ ਆਣਾ, ਜਦਕਿ ਹਰੀ ਸਿੰਘ ਰਾਜ ਸਿੰਘ ਦੀ ਮਦਦ ਲਈ ਅੱਗੇ ਆਇਆ। ਹਰੀ ਸਿੰਘ ਧਾਇਓ ਤਹਾਂ ਏਕ ਬੀਰੰ, ਸਹੇ ਦੇਹ ਆਪੇ ਭਲੀ ਭਾਂਤ ਤੀਰੰ। ਮਹਾਕੋਪ ਕੇ ਬੀਰ ਬ੍ਰਿੰਦੈ ਸੰਘਾਰੈ, ਬੜੋ ਜੁਧ ਕੈ ਦੇਵ ਲੋਕੰ ਪਧਾਰੇ। ਜਸਵਾਲ ਦੇ ਰਾਜਪੂਤ ਰਾਮ ਸਿੰਘ ਨੇ ਘੇਰ ਕੇ ਹੁਸੈਨੀ ਨੂੰ ਨੇਜੇ ਨਾਲ ਮਾਰ ਦਿੱਤਾ। ਉਸ ਤੋਂ ਪਹਿਲਾਂ ਹੁਸੈਨੀ ਨੇ ਜਿਸ ਤਰ੍ਹਾਂ ਯੁੱਧ ਕੀਤਾ, ਗੁਰੂ ਜੀ ਉਸ ਬਾਰੇ ਕਹਿੰਦੇ ਹਨ ਕਿ ਰਣ ਭੂਮੀ ਵਿੱਚ ਇੰਜ ਡਟ ਕੇ ਖੜ੍ਹਾ ਸੀ ਜਿਵੇਂ ਖੰਭਾ ਗੱਡਿਆ ਹੋਵੇ। ਹੁਸੈਨੀ ਨੂੰ ਡਿੱਗਦਾ ਵੇਖ ਕੇ ਉਸ ਦੀ ਫੌਜ ਵਿੱਚ ਭਗਦੜ ਮਚ ਗਈ। ਕਟੋਚੀਆਂ ਨੇ ਰਣ ਭੂਮੀ ਸੰਭਾਲ ਲਈ। ਉਸ ਵੇਲੇ ਗੱਜ ਸਿੰਘ ਚੰਦੋਲ ਦੀਆਂ ਫੌਜਾਂ ਵੀ ਗੁਲੇਰ ਦੇ ਰਾਜੇ ਦੀ ਸਹਾਇਤਾ ਲਈ ਪਹੁੰਚ ਗਈਆਂ। ਉਹ ਤਾਜ਼ਾਦਮ ਸਨ, ਇਸ ਲਈ ਹਿੰਮਤ, ਕਿੰਮਤ ਅਤੇ ਕਿਰਪਾਲ ਨੂੰ ਅੱਗੇ ਲਾ ਤੁਰੇ ਅਤੇ ਵੇਖਦਿਆਂ ਵੇਖਦਿਆਂ ਹੀ ਉਹਨਾਂ ਨੇ ਤਿੰਨਾਂ ਨੂੰ ਮਾਰ ਦਿੱਤਾ। ਇਸ ਨਾਲ ਹੁਸੈਨੀ ਦੀਆਂ ਅਤੇ ਉਸਦੇ ਸਾਥੀਆਂ ਦੀਆਂ ਫੌਜਾਂ ਉੱਠ ਨੱਸੀਆਂ। ਗੁਰੂ ਜੀ ਦਾ ਪ੍ਰਤੀਨਿਧ ਸੰਗਤੀਆ ਸਿੰਘ ਅਤੇ ਉਸ ਦੇ ਨਾਲ ਸੱਤ ਹੋਰ ਸਵਾਰ ਇਸ ਲੜਾਈ ਵਿੱਚ ਸ਼ਹੀਦ ਹੋਏ। ਭਾਈ ਸੇਵਾ ਸਿੰਘ ਦੇ ਸ਼ਹੀਦ ਬਿਲਾਸ ਅਨੁਸਾਰ ਇਹ ਲੜਾਈ ਵੀਹ ਮਾਰਚ ਸੋਲਾਂ ਸੌ ਪਚਾਨਵੇਂ ਨੂੰ ਹੋਈ।
ਇਸ ਤਰ੍ਹਾਂ ਹੁਸੈਨ ਖਾਨ ਅਨੰਦਪੁਰ ਤੇ ਚੜ੍ਹਾਈ ਕਰਨ ਦੇ ਸੁਪਨੇ ਮਨ ਵਿੱਚ ਲੈ ਕੇ ਇਸ ਸੰਸਾਰ ਤੋਂ ਵਿਦਿਆ ਹੋ ਗਿਆ। ਸਤਿਗੁਰੂ ਇਸ ਲੜਾਈ ਦੇ ਅੰਤ ਉੱਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਫਰਮਾਉਂਦੇ ਹਨ, ਰਾਖ ਲਿਓ ਹਮਕੋ ਜਗਰਾਈ, ਲੋਹ ਘਟਾ ਅਨਤੇ ਬਰਸਾਈ। ਹੁਸੈਨ ਖਾਨ ਦੀ ਹਾਰ ਦਿਲਾਵਰ ਖਾਨ ਲਈ ਇੱਕ ਹੋਰ ਵੱਡੀ ਨਮੋਸ਼ੀ ਸੀ। ਉਹ ਪੂਰੀ ਤਰ੍ਹਾਂ ਸਮਝਦਾ ਸੀ ਕਿ ਇਹਨਾਂ ਲੜਾਈਆਂ ਪਿੱਛੇ ਪੀਰਾਂ ਦੇ ਪੀਰ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਉਸਨੇ ਸ਼ੌਰ ਖਾਨ ਦੀ ਅਗਵਾਈ ਵਿੱਚ ਕਾਫੀ ਵੱਡਾ ਲਸ਼ਕਰ ਦੇ ਕੇ ਹੋਰ ਮੁਹਿੰਮ ਭੇਜੀ। ਨਿਸ਼ਾਨਾ ਇਸ ਵਾਰੀ ਵੀ ਅਨੰਦਪੁਰ ਸਾਹਿਬ ਸੀ, ਪਰ ਜਸਵਾਲ ਦੇ ਰਾਜੇ ਨੇ ਮੁਗਲ ਫੌਜ ਨੂੰ ਆਪਣੀ ਰਿਆਸਤ ਵਿੱਚੋਂ ਹੀ ਲੰਘਣ ਨਾ ਦਿੱਤਾ। ਸ਼ੌਰ ਖਾਨ ਦੀ ਸਹਾਇਤਾ ਲਈ ਭੇਜੇ ਗਏ ਦੋਵੇਂ ਰਾਜਪੂਤ ਜਰਨੈਲ ਜੁਝਾਰ ਸਿੰਘ ਅਤੇ ਨਾਰਾਇਣ ਚੰਦ ਭਲਾਨ ਵਿਖੇ ਗੱਜ ਸਿੰਘ ਜਸਵਾਲ ਦੀਆਂ ਫੌਜਾਂ ਨਾਲ ਹੋਈ ਲੜਾਈ ਵਿੱਚ ਮਾਰੇ ਗਏ। ਸ਼ੌਰ ਖਾਨ ਅਨੰਦਪੁਰ ਸਾਹਿਬ ਵੱਲ ਜਾਣ ਦੀ ਥਾਂ ਲਾਹੌਰ ਵਾਪਸ ਮੁੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।